ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਵਿੱਚ ਸੈਰੀਬਰਲ ਪੈਲਸੀ ਯੂਨਿਟ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਨੇ ਕੀਤਾ। ਯੂਨੀਵਰਸਿਟੀ ਦਾ ਫਿਜ਼ੀਓਥੈਰੇਪੀ ਡਿਪਾਰਟਮੈਂਟ ਪਹਿਲਾਂ ਵੀ ਸੰਗਤ ਨੂੰ ਫ੍ਰੀ OPD services ਲਗਭਗ 10 ਸਾਲ ਤੋਂ ਵੀ ਵੱਧ ਸਮੇਂ ਤੋਂ ਦੇ ਰਿਹਾ ਹੈ। ਉਸ ਤੋਂ ਇਲਾਵਾ ਵਿਭਾਗ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਕੈਂਪ ਵੀ ਲਗਾਏ ਜਾਂਦੇ ਹਨ। ਇੱਕ ਇਹ ਲੋੜ ਸੀ ਇਲਾਕੇ ਦੀ ਕਿ ਜੋ ਬੱਚੇ ਬਚਪਨ ਤੋਂ ਹੀ ਘੱਟ ਡਿਵੈਲਪਡ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਕੋਈ ਉਹਨਾਂ ਨੂੰ ਪ੍ਰੋਬਲਮਸ ਹੈ, ਤਾਂ ਉਹਨਾਂ ਬੱਚਿਆਂ ਵਾਸਤੇ ਇੱਕ ਲੋੜ ਮਹਿਸੂਸ ਕੀਤੀ ਗਈ ਕਿ ਉਹਨਾਂ ਬੱਚਿਆਂ ਦੀ ਮੋਬਿਲਿਟੀ ਵਧਾਉਣ ਲਈ ਜਾਂ ਉਹਨਾਂ ਬੱਚਿਆਂ ਨੂੰ ਆਪਣੇ ਰਹਿਣ ਦੇ ਯੋਗ ਬਣਾਉਣ ਦੇ ਲਈ ਇੱਕ ਲੈਬ ਦੀ ਜ਼ਰੂਰਤ ਹੈ। ਤਾਂ ਉਹਦੇ ਵਾਸਤੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਅਤੇ ਯੂਨੀਵਰਸਿਟੀ ਟਰੱਸਟ ਦੇ ਮੈਂਬਰ ਸਰਦਾਰ ਅਮਰਦੀਪ ਸਿੰਘ ਧਾਰਨੀ ਨੇ ਕੁਝ ਸੱਜਣਾ ਜੋ ਕਿ USA ਵਿਖੇ ਸੈਟਲਡ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਲੈਬ ਵਾਸਤੇ ਪੂਰੀ ਤਿਆਰੀ ਕਰਾਈ ਹੈ। ਜੋ ਵੀ ਇਕਵਿਪਮੈਂਟ ਦੀ ਲੋੜ ਸੀ, ਉਹਨਾਂ ਵੱਲੋਂ ਡੋਨੇਟ ਕੀਤਾ ਗਿਆ ਹੈ।
ਮੈਂ ਸੰਗਤਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਯੂਨਿਟ ਹੈ, ਇਹ ਕਿਵੇਂ ਸਹਾਇਕ ਸਿੱਧ ਹੋ ਸਕਦਾ ਬੱਚਿਆਂ ਵਾਸਤੇ। ਸੋ ਜਦੋਂ ਬੱਚਾ ਜਨਮ ਲੈਂਦਾ ਹੈ ਤੇ ਆਕਸੀਜਨ ਦੀ ਘਾਟ ਹੋਣ ਕਰਕੇ, ਜਦੋਂ ਬੱਚਾ ਰੋਂਦਾ ਨਹੀਂ ਹੈ ਤਾਂ ਆਕਸੀਜਨ ਦੀ ਘਾਟ ਹੋ ਜਾਂਦੀ, ਉਹਦੇ ਕਰਕੇ ਬ੍ਰੇਨ ਸੈਲਸ ਡੈਮੇਜ ਹੋ ਜਾਂਦੇ ਨੇ। ਤੇ ਜਦੋਂ ਬ੍ਰੇਨ ਸੈੱਲ ਡੈਮੇਜ ਹੁੰਦੇ ਨੇ ਤੇ ਉਹਦੇ ਜਿਹੜੇ ਨਾਰਮਲ ਮਾਈਲਸਟੋਨਸ ਨੇ, ਰੁੜਨਾ, ਸਿਰ ਸਾਂਭਣਾ, ਬੈਠਣਾ, ਕ੍ਰੋਲਿੰਗ ਕਰਨਾ, ਖੜ੍ਹੇ ਹੋਣਾ, ਤੁਰਨਾ, ਇਹ ਡਿਲੇ ਹੋ ਜਾਂਦੇ ਨੇ। ਸੋ ਇਹ ਡਿਲੇ ਹੋ ਜਾਣ ਕਰਕੇ ਜਦੋਂ ਮਾਂ ਪਿਓ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਲੱਗਦੀ ਤੇ ਉਹ ਕੰਡੀਸ਼ਨ ਹੋਰ ਵਰਸ ਤੇ ਵਰਸ ਹੋਈ ਜਾਂਦੀ ਹੈ ਜਿਵੇਂ ਜਿਵੇਂ ਬੱਚਾ ਗਰੋ ਕਰਦਾ ਹੈ। ਸੋ ਫਿਜ਼ੀਓਥੈਰੇਪੀ ਇਹ ਮਾਈਲਸਟੋਨਸ ਨੂੰ ਅਚੀਵ ਕਰਨ 'ਚ ਮਦਦ ਕਰਦਾ ਹੈ। ਸੋ ਉਹਦੇ ਵਾਸਤੇ ਸਾਡੇ ਕੋਲ ਅਸੀਂ ਕੁਛ ਇੱਥੇ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਗਈ ਹੈ ਜਿਹੜੀ ਕਿ ਹੈਲਪ ਕਰਦੀ ਹੈ। ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ, ਆ ਮੈਟ ਵਿਛਾ ਰੱਖੇ ਨੇ। ਇੱਥੇ ਬੱਚਿਆਂ ਨੂੰ ਅਸੀਂ ਸਿਰ ਹੋਲਡ ਕਰਨਾ ਵਿਦ ਡਿਫਰੈਂਟ ਡਿਫਰੈਂਟ, ਸਾਡੇ ਕੋਲ ਆ ਦੇਖੋ ਆਹ ਬਾਲਸ ਨੇ, ਡੋਨਟ ਬਾਲ ਹੈ, ਆਹ ਵੈਜ ਪਏ ਨੇ। ਇਹ ਸਾਰੇ ਸਾਨੂੰ ਹੈਲਪ ਕਰਦੇ ਨੇ ਉਹਨੂੰ ਬਿਠਾਉਣ 'ਚ, ਉਹਨੂੰ ਹੈੱਡ ਹੋਲਡਿੰਗ ਕਰਾਉਣ 'ਚ, ਉਹਨੂੰ ਪਾਸਾ ਦਿਵਾਉਣ 'ਚ ਕਿ ਉਹਨੇ ਕਿਵੇਂ ਕਰਨਾ ਜਾਂ ਉਹਨੇ ਨੀਲ ਡਾਊਨ ਕਿਵੇਂ ਕਰਨਾ, ਗੋਡਿਆਂ ਭਾਰ ਕਿਵੇਂ ਬੈਠਣਾ ਅਤੇ ਖੜ੍ਹੇ ਕਿਵੇਂ ਹੋਣਾ। ਸੋ ਇਹ ਸਾਰੀਆਂ ਮੈਟ ਐਕਟੀਵਿਟੀਜ਼ ਇੱਥੇ ਹੋਣਗੀਆਂ। ਇਹ ਤੋਂ ਬਾਅਦ ਬੱਚੇ ਨੂੰ ਉਹ ਬੈਠ ਨਹੀਂ ਪਾਉਂਦਾ ਤਾਂ ਸਪੈਸ਼ਲ ਚੇਅਰ ਹੈ ਜਿਹਦੇ ਵਿੱਚ ਆਹ ਸਟਰੈਪਸ ਲੱਗੇ ਹੋਏ ਆ, ਉਹਨੂੰ ਅਸੀਂ ਬਿਠਾਉਣਾ ਸਿਖਾਵਾਂਗੇ। ਬਿਠਾ ਕੇ ਆਹ ਦੇਖੋ ਵਿੱਚ ਆਹ ਲੱਗਿਆ ਹੋਇਆ, ਇਹਦਾ ਕੰਮ ਇਹ ਹੈ ਕਿ ਕਈ ਵਾਰੀ ਬੱਚੇ ਦੀ ਲੱਤਾਂ ਕ੍ਰੋਸਡ ਹੁੰਦੀਆਂ ਨੇ, ਉਹਨੂੰ ਸਿਜ਼ਰਿੰਗ ਗੇਟ ਕਹਿੰਦੇ ਆ, ਇੱਦਾਂ ਕ੍ਰੋਸ ਹੁੰਦਾ। ਸੋ ਇਹ ਵਿੱਚ ਲੱਤਾਂ ਪਾਸੇ ਕਰਕੇ ਇਹਦੇ ਵਿੱਚ ਬਿਠਾ ਸਕਦੇ ਆ, ਇਹਦੇ ਨਾਲ ਬੰਨ੍ਹ ਸਕਦੇ ਆ ਅਤੇ ਉਹਨੂੰ ਐਕਟੀਵਿਟੀ ਕਰਾ ਸਕਦੇ ਆ ਟੇਬਲ ਸਾਹਮਣੇ ਰੱਖ ਕੇ। ਸਾਡੇ ਕੋਲ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਕਰਾਉਣ ਵਾਸਤੇ ਛੋਟੇ ਛੋਟੇ ਅਸੀਂ ਟੋਇਜ਼ ਰੱਖੇ ਨੇ, ਜਿਵੇਂ ਕਿ ਆਹ ਟੋਏ ਹੋ ਗਿਆ, ਹੈਂਡ ਆਈ ਕੋਆਰਡੀਨੇਸ਼ਨ ਬਿਠਾਉਣ ਵਾਸਤੇ ਇਹ ਟੋਏ ਬੜਾ ਹੈਲਪਫੁਲ ਹੈ। ਸੋ ਇਹ ਛੋਟੇ ਏਜ ਵਾਸਤੇ ਹੈ, ਇਹ ਉਸ ਤੋਂ ਵੱਡੀ ਏਜ ਵਾਸਤੇ ਹੈ ਅਤੇ ਇਹ ਉਹ ਬੱਚੇ ਵਾਸਤੇ ਹੈ ਜਿਹੜਾ ਉਸ ਤੋਂ ਵੀ ਵੱਡਾ ਹੋ ਜੇ।
7 ਤੋਂ 9 ਸਾਲ ਜਾਂ 10 ਸਾਲ ਤੱਕ ਦਾ ਬੱਚਾ ਹੋ ਜੇ ਜਾਂ ਉਸ ਤੋਂ ਵੀ ਵੱਡਾ, ਉਹਨੂੰ ਬਿਠਾਉਣ ਤੇ ਖੜ੍ਹਾ ਕਰਨ 'ਚ ਸਪੋਰਟਡ ਇਹ ਟੇਬਲ ਤੇ ਕੁਰਸੀ ਹੈਲਪਫੁਲ ਹੋ ਸਕਦੀ ਹੈ। ਸੋ ਐਦਾਂ ਹੀ ਜਦੋਂ ਬੱਚੇ ਨੂੰ ਤੁਰਾਉਣਾ ਹੈ ਤਾਂ ਸਾਡੇ ਕੋਲ ਇਹ ਸਟੈਂਡ ਹੈ ਜਿਹੜਾ ਕਿ ਐਡਜਸਟੇਬਲ ਹੈ, ਜਿਹੜਾ ਉੱਚਾ ਨੀਵਾਂ ਹੋ ਜਾਂਦਾ ਹੈ। ਸੋ ਇਹ ਜਿਹੜਾ ਸਟੈਂਡ ਹੈ, ਇਹ ਉੱਚਾ ਨੀਵਾਂ ਹੋ ਜਾਂਦਾ, ਇਹ ਵੀ ਉਹਨੂੰ ਤੁਰਨ 'ਚ ਮਦਦ ਕਰ ਸਕਦਾ ਹੈ। ਦੂਜਾ ਇਹਦਾ ਪਰਪਸ ਇਹ ਹੈ ਕਿ ਆਹ ਕੁਛ ਸਾਡੇ ਕੋਲ ਸਲਿੰਗਸ ਨੇ, ਇਹ ਜੇ ਬੱਚਾ ਤੁਰ ਨਹੀਂ ਪਾ ਰਿਹਾ ਤੇ ਟਰਾਂਸਫਰ ਕਰਨ 'ਚ ਵੀ ਹੈਲਪ ਹੋ ਸਕਦੀ ਹੈ ਇਹਦੇ ਨਾਲ। ਸੋ ਇਸ ਤੋਂ ਇਲਾਵਾ ਅਸੀਂ ਜਿਹੜਾ ਬੱਚਾ ਬਹੁਤ ਛੋਟਾ ਹੈ, ਜਿਹੜਾ ਪੂਰਾ ਹੀ ਡਿਪੈਂਡੈਂਟ ਆ, ਉਹਨੂੰ ਪਤਾ ਨਹੀਂ ਕਿ ਕੁੰਡੀ ਕਿਵੇਂ ਖੋਲ੍ਹਣੀ ਹੈ, ਸਾਰਾ ਕੀ ਕਰਨਾ ਹੈ, ਉਹਦੇ ਵਾਸਤੇ ਸਾਡੇ ਕੋਲ ਇੱਕ ਸਟੇਸ਼ਨ 'ਤੇ ਹੀ ਸਾਰਾ ਕੁਛ ਅਵੇਲੇਬਲ ਹੈ। ਉਹ ਇਹ ਹੈ, ਇਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਲੱਗੀਆਂ ਹੋਈਆਂ ਨੇ ਜਿਹਦੇ 'ਚ ਬੱਚਾ ਬਟਨ ਕਿਵੇਂ On ਕਰਨਾ ਹੈ, ਆਫ ਕਰਨਾ ਹੈ, ਟੂਟੀ ਕਿਵੇਂ ਖੋਲ੍ਹਣੀ ਹੈ, ਬੰਦ ਕਰਨੀ ਹੈ, ਜ਼ਿਪ ਕਿਵੇਂ ਖੋਲ੍ਹਣੀ ਹੈ, ਦਰਵਾਜ਼ਾ ਇਹ ਕਿਵੇਂ ਖੋਲ੍ਹਣਾ ਸਾਰਾ, ਲੇਸਿਸ ਕਿਵੇਂ ਖੋਲ੍ਹਣੇ ਨੇ, ਘੰਟੀ ਕਿਵੇਂ ਮਾਰਨੀ ਹੈ, ਸੋ ਸੋਕਟ ਕਿਵੇਂ ਕੱਢਣਾ ਹੈ, ਪਾਉਣਾ ਹੈ। ਸੋ ਜਿਹੜੇ ਵੀ ਛੋਟੇ ਛੋਟੇ ਮਲਟੀ ਟਾਸਕਿੰਗ ਘਰ 'ਚ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਇੱਕ ਛੋਟੇ ਜਿਹੇ ਯੂਨਿਟ 'ਚ ਸਿਖਾ ਸਕਦੇ ਹਾਂ। ਸੋ ਇਸ ਤੋਂ ਇਲਾਵਾ ਇਹੀ ਨਹੀਂ, ਇਹ ਸੈਂਸਰੀ ਇੰਟੀਗ੍ਰੇਸ਼ਨ ਹੈ, ਆਈ ਹੈਂਡ ਕੋਆਰਡੀਨੇਸ਼ਨ ਵਾਸਤੇ ਹੁੰਦਾ। ਇਸ ਤੋਂ ਇਲਾਵਾ ਇਹੀ ਨਹੀਂ, ਇਹ ਸਾਡਾ ਲਾਈਟ ਸਟੇਸ਼ਨ ਹੈ। ਇਹ ਸਪੈਸ਼ਲ ਸਟੇਸ਼ਨ ਹੈ ਤਾਂ ਕਿ ਬੱਚੇ ਦਾ ਰਿਫਲੈਕਸ ਐਕਸ਼ਨ ਹੈ ਉਹ ਫਾਸਟ ਕੀਤਾ ਜਾਵੇ। ਇਹਦਾ ਰੋਲ ਇਹ ਹੈ ਕਿ ਡਿਫਰੈਂਟ ਡਿਫਰੈਂਟ ਲਾਈਟਸ ਚੱਲ ਰਹੀਆਂ ਨੇ, ਇਸ ਲਾਈਟਸ ਨਾਲ ਅਸੀਂ ਬੱਚੇ ਨੂੰ ਖਿਡਾ ਸਕਦੇ ਹਾਂ। ਕਿਵੇਂ? ਜਿਵੇਂ ਆਹ ਲਾਈਟ ਚੱਲੀ, ਉਹਨੂੰ ਕਹਿਣਾ ਕਿ ਟੈਪ ਕਰਨਾ ਫਟਾਫਟ, ਫਿਰ ਇੱਧਰ ਭੱਜ ਕੇ ਟੈਪ ਕਰਨਾ, ਫਿਰ ਇੱਧਰ ਟੈਪ ਕਰਨਾ। ਸੋ ਡਿਫਰੈਂਟ ਡਿਫਰੈਂਟ ਲਾਈਟਸ ਚੱਲਣਗੀਆਂ ਜਿਹੜੀ ਕਿ ਮੋਬਾਈਲ ਨਾਲ ਕੰਟਰੋਲ ਹੋ ਰਹੀਆਂ ਨੇ, ਅਤੇ ਇਹ ਟਾਈਮਿੰਗ ਨੋਟ ਹੋਏਗੀ ਕਿ ਉਹ ਬੱਚੇ ਨੇ ਕਿੰਨੀ ਜਲਦੀ ਰਿਐਕਟ ਕੀਤਾ ਲਾਈਟ ਨੂੰ, ਕਿੰਨੀ ਜਲਦੀ ਉਹਨੇ ਕਲਰ ਡਿਫਰੈਂਸ਼ੀਏਟ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਹੈਲਪ ਕਰਦੀਆਂ ਨੇ ਉਹਨੂੰ ਲਰਨਿੰਗ 'ਚ, ਉਹਨੂੰ ਰਿਐਕਟ ਕਰਨ 'ਚ, ਉਹਨੂੰ ਗਰੋ ਕਰਨ 'ਚ। ਸੋ ਇਹੀ ਨਹੀਂ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੋਸ਼ਨ ਸਿਕਨੈਸ ਦੀ। ਆਪਾਂ ਕਹਿੰਦੇ ਹਾਂ ਕਿ ਬੱਚਾ ਜਦੋਂ ਵੱਡਾ ਹੁੰਦਾ ਜਾਂ ਆਪਾਂ ਕਹਿੰਦੇ ਹਾਂ ਬੱਸ 'ਚ ਟਰੈਵਲ ਕਰਦਾ ਤਾਂ ਉਹਨੂੰ ਵੋਮਿਟਿੰਗ ਫੀਲ, ਨੋਜ਼ੀਆ ਫੀਲ ਹੁੰਦਾ। ਉਹ ਇਸ ਲਈ ਹੁੰਦਾ ਕਿ ਛੋਟੇ ਹੁੰਦੇ ਉਹਨੇ ਕਦੀ ਪੀਂਘ ਨਹੀਂ ਲਿੱਤੀ, ਉਹਨੇ ਕਦੀ ਸਵਿੰਗਸ ਨਹੀਂ ਲਿੱਤੇ। ਸੋ ਇਹ ਛੋਟਾ ਜਿਹਾ ਸਵਿੰਗ ਸੈਟਅਪ ਵੀ ਲਾਇਆ ਹੋਇਆ ਤਾਂ ਕਿ ਉਹਨੂੰ ਛੋਟੇ ਹੁੰਦੇ ਹੀ ਉਹਨੂੰ ਹੈਬੀਚੁਏਟ ਕੀਤਾ ਜਾਵੇ, ਉਹਨੂੰ ਹੈਬਿਟ ਹੋਵੇ ਤਾਂ ਕਿ ਉਹਨੂੰ ਮੋਸ਼ਨ ਸਿਕਨੈਸ ਦੀ ਪ੍ਰੋਬਲਮ ਨਾ ਆਵੇ ਵੱਡੇ ਹੋ ਕੇ। ਉਸ ਤੋਂ ਇਲਾਵਾ ਸਾਡੇ ਕੋਲ ਇਹ ਬੋਬੋ ਸਿਸਟਮ ਹੈਗਾ। ਇਹ ਜਿਹੜਾ ਸਿਸਟਮ ਹੈ, ਇਹ ਟੀਵੀ ਨਾਲ ਅਟੈਚਡ ਹੈ ਸਾਹਮਣੇ। ਸੋ ਇਹ ਜਿਹੜਾ ਟੀਵੀ ਹੈ, ਇਹਦੇ 'ਚ ਕੋਈ ਨਾ ਕੋਈ ਗੇਮ ਆਏਗੀ, ਉਹ ਗੇਮ ਕੰਟਰੋਲ ਹੋਏਗੀ ਇੱਥੋਂ ਅਤੇ ਇਹ ਚੀਜ਼ ਐਕਟੀਵਿਟੀ ਕਰਨ 'ਚ ਹੈਲਪ ਕਰੇਗੀ।
ਸੋ ਇਹ ਸੈਂਸਰ ਸਿਸਟਮ ਹੈ ਜਿਹੜਾ ਕਿ ਟੀਵੀ 'ਚ ਗੇਮ ਖੇਡਣ 'ਚ ਹੈਲਪ ਕਰੇਗਾ ਤੇ ਬੱਚਾ ਐਕਟੀਵੇਟ ਹੋਏਗਾ। ਐਦਾਂ ਹੀ ਆ ਇੱਕ ਛੋਟਾ ਜਿਹਾ ਸਿਸਟਮ ਹੋਰ ਹੈ। ਇਹ ਸਿਸਟਮ ਉਹਦੇ ਬਾਂਹ ਤੇ ਲੱਗ ਜਾਏਗਾ ਇੱਦਾਂ ਸਟ੍ਰੈਪ ਨਾਲ ਬੰਨ੍ਹ ਕੇ, ਚਾਹੇ ਇੱਥੇ ਲਗਾ ਦਿਓ, ਚਾਹੇ ਇੱਥੇ ਲਗਾ ਦਿਓ, ਚਾਹੇ ਲੱਤ ਤੇ ਲਗਾ ਦਿਓ। ਸੋ ਜਦੋਂ ਮੂਵਮੈਂਟ ਕਰੇਗਾ ਤੇ ਉੱਥੇ ਉਹ ਗੇਮ ਖੇਡ ਪਾਏਗਾ। ਸੋ ਇਹ ਦੋ ਚੀਜ਼ਾਂ ਸਾਨੂੰ ਹੈਲਪ ਕਰ ਰਹੀਆਂ ਨੇ ਉਹਦੀ ਮੂਵਮੈਂਟ ਇੰਕਰੀਜ਼ ਕਰਨ 'ਚ, ਕਿਉਂਕਿ ਸੈਰੀਬਰਲ ਪਾਲਸੀ 'ਚ ਮੂਵਮੈਂਟ ਡਿਸਟਰਬ ਹੋ ਜਾਂਦੀ ਹੈ। ਸੋ ਇਹ ਸਾਰਾ ਜਿਹੜਾ ਸੈਟਅਪ ਹੈ, ਅਸੀਂ ਸਪੈਸ਼ਲੀ ਉਹ ਬੱਚਿਆਂ ਵਾਸਤੇ ਲਾਇਆ ਗਿਆ ਜਿਹੜੇ ਮੂਵਮੈਂਟ ਨਹੀਂ ਕਰ ਪਾਉਂਦੇ।
ਯੂਨੀਵਰਸਿਟੀ ਵੱਲੋਂ ਪਹਿਲਾਂ ਹੀ ਫਿਜ਼ੀਓਥੈਰੇਪੀ ਦੇ ਵਿੱਚ ਫ੍ਰੀ OPD ਦੀ ਸਰਵਿਸ ਪ੍ਰੋਵਾਈਡ ਕੀਤੀ ਜਾ ਰਹੀ ਆ। ਲਗਭਗ 10 ਸਾਲ ਤੋਂ ਵੱਧ ਸਮੇਂ ਤੋਂ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ ਤੇ ਇਸੇ ਤਰ੍ਹਾਂ ਜੋ ਇਹ ਸੈਰੀਬਰਲ ਪਾਲਸੀ ਯੂਨਿਟ ਬਣਾਇਆ ਹੈ ਤੇ ਇਹਦੇ ਵਿੱਚ ਵੀ ਬੱਚਿਆਂ ਤੋਂ ਜਾਂ ਪੇਰੈਂਟਸ ਤੋਂ ਕੋਈ ਚਾਰਜ ਨਹੀਂ ਲਿਆ ਜਾਏਗਾ। ਆਮ ਤੌਰ ਤੇ ਜੋ ਮਾਰਕੀਟ ਦੇ ਵਿੱਚ 300 ਤੋਂ ਲੈ ਕੇ 500 ਰੁਪਏ ਤੱਕ ਜਿਹੜੇ ਪੇਰੈਂਟਸ ਆ ਪੇ ਕਰ ਸਕਦੇ ਆ, ਸਾਰੇ ਪੇਰੈਂਟਸ ਦੀ ਜਿਹੜੀ ਆ ਪੇਇੰਗ ਕਪੈਸਿਟੀ ਨਹੀਂ ਹੁੰਦੀ, ਤਾਂ ਇਸ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਇਲਾਜ ਤੋਂ ਜਾਂ ਇਸ ਤਰ੍ਹਾਂ ਦੀ ਜਿਹੜੀ ਉਹਦੀ ਬੱਚੇ ਦੀ ਐਕਟੀਵਿਟੀ ਵਧਾਉਣੀ ਆ, ਉਹ ਤੋਂ ਵਾਂਝੇ ਰਹਿ ਜਾਂਦੇ ਆ। ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਪੋਰਟ ਕਰੀਏ। ਤਾਂ ਉਹਦੇ ਵਾਸਤੇ ਯੂਨੀਵਰਸਿਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਕਿਸੇ ਵੀ ਬੱਚੇ ਤੋਂ ਫਿਜ਼ੀਓਥੈਰੇਪੀ ਦਾ ਕੋਈ ਵੀ ਚਾਰਜ ਨਹੀਂ ਲਿਆ ਜਾਊਗਾ, ਇਹ ਸਰਵਿਸ ਜਿਹੜੀ ਬਿਲਕੁਲ ਫ੍ਰੀ ਹੋਏਗੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਲੇਜ਼ਰ ਥੈਰੇਪੀ ਯੂਨਿਟ ਜਿਹੜਾ ਹੈ ਉਹ ਇਸਟੈਬਲਿਸ਼ ਕੀਤਾ ਗਿਆ ਹੈ। ਜਿਹੜਾ ਲੇਜ਼ਰ ਥੈਰੇਪੀ ਯੂਨਿਟ ਹੈ, ਇਹਦੇ ਵਿੱਚ ਸਾਡੇ ਕੋਲ ਸਕੈਨਿੰਗ ਲੇਜ਼ਰ ਔਰ ਜਿਹੜਾ ਪੁਆਇੰਟਰ ਨਾਲ ਲੇਜ਼ਰ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਹੁਣ ਅਗਰ ਲੇਜ਼ਰ ਦੀ ਆਪਾਂ ਗੱਲ ਕਰਦੇ ਹਾਂ ਤੇ ਇਹਦੀ ਵਰਤੋਂ ਜਿਹੜੀ ਹੈ ਉਹ ਗਰਦਨ ਦੇ ਦਰਦ ਤੋਂ ਲੈ ਕੇ ਪੈਰਾਂ ਦੇ ਦਰਦ ਦੇ ਵਿੱਚ ਤੱਕ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਜਿਵੇਂ ਕਿ ਮੰਨ ਲਓ ਕਿ ਕੋਈ ਨਸ ਤੇ ਦਬਾਅ ਹੈ, ਜਿਵੇਂ ਕਾਮਨਲੀ ਆਪਾਂ ਸ਼ਿਆਟਿਕਾ ਕਹਿੰਦੇ ਆ, ਤਾਂ ਸ਼ਿਆਟਿਕਾ ਦੀ ਪੇਨ ਦੇ ਵਿੱਚ ਇਹ ਬਹੁਤ ਕਾਰਗਰ ਹੈ। ਅੱਡੀਆਂ ਦਾ ਦਰਦ ਹੈ, ਜਿਨ੍ਹਾਂ ਦੀ ਅੱਡੀ ਦੀ ਹੱਡੀ ਵੱਧ ਜਾਂਦੀ ਹੈ, ਉਸ ਕੇਸ ਦੇ ਵਿੱਚ ਪੇਨ ਜਿਹੜਾ ਹੈ ਉਹ ਨਹੀਂ ਜਾ ਰਿਹਾ ਹੈ, ਤਾਂ ਲੇਜ਼ਰ ਥੈਰੇਪੀ ਦੇ ਨਾਲ ਜਿਹੜਾ ਹੈ ਉਹ ਅੰਦਰੋਂ ਹੀਲਿੰਗ ਹੁੰਦੀ ਹੈ ਔਰ ਜਿਹੜਾ ਹੈ ਇਹ ਬਹੁਤ ਸਹਾਇਕ ਹੈ। ਇਹਦੀਆਂ ਸੇਵਾਵਾਂ ਵੀ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ।